ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਵਾਸਤੇ ਅੱਜ ਤੁਹਾਨੂੰ ਚਾਰ ਤੋਂ ਪੰਜ ਜਿਹੜੇ ਪੂਰੇ ਕਾਮਯਾਬ ਤੇ ਫੁੱਲ ਜਿਨ੍ਹਾਂ ਦਾ ਰਿਜ਼ਲਟ ਗੁੱਲੀ ਡੰਡੇ ਤੇ, ਉਹ ਜਿਹੜਾ ਆਪਾਂ ਤੁਹਾਨੂੰ ਜਿਹੜੇ ਅੱਜ ਪੰਜ ਤਰੀਕੇ ਦੱਸਣੇ ਵੀ ਕਿਹੜੇ ਕਿਹੜੇ ਤਰੀਕੇ ਨਾਲ ਆਪਾਂ ਜਿਹੜਾ ਗੁੱਲੀ ਡੰਡੇ ਨੂੰ ਕੰਟਰੋਲ ਕਰ ਸਕਦੇ ਹਾਂ। ਤੇ ਸਾਰੇ ਤਰੀਕੇ ਲਗਭਗ ਨੱਬੇ ਤੋਂ ਪਚਾਨਵੇਂ ਪਰਸੈਂਟ ਜਿਹੜਾ ਕੰਮ ਕਰਦੇ ਆ, ਕੰਟਰੋਲ ਕਰਦੇ ਗੁੱਲੀ ਡੰਡੇ ਨੂੰ, ਤੇ ਬਹੁਤ ਵਧੀਆ ਇਹਦੇ ਪਿਛਲੇ ਸਾਲਾਂ 'ਚ ਆਪਾਂ ਰਿਜ਼ਲਟ ਦੇਖਣ ਨੂੰ ਮਿਲੇ ਆ। ਉਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਸ਼ੇਅਰ ਕਰਨੀ ਆ, ਕਿਹੜਾ ਤਰੀਕਾ ਜਿਹੜਾ ਕਿਸ ਤਰੀਕੇ ਵਰਤਿਆ ਜਾ ਸਕਦਾ, ਪੂਰੀ ਡਿਟੇਲ ਨਾਲ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾ, ਜਿਵੇਂ ਜਾਣਦੇ ਵੀ ਗੁੱਲੀ ਡੰਡਾ ਜਿਹੜੀ ਕਿਸਾਨ ਵੀਰਾਂ ਦੀ ਜਿਹੜੀ ਸਭ ਤੋਂ ਵੱਡੀ ਚਿੰਤਾ ਹੈ, ਕਿਉਂਕਿ ਜੇਕਰ ਗੁੱਲੀ ਡੰਡਾ ਖੇਤ 'ਚ ਜ਼ਿਆਦਾ ਹੋ ਜਾਂਦਾ ਤੇ ਉਹ ਕਾਫੀ ਹੱਦ ਤੱਕ ਜਿਹੜਾ ਕਣਕ ਦੇ ਝਾੜ 'ਤੇ ਪ੍ਰਭਾਵ ਪਾਉਂਦਾ। ਤੇ ਪਿਛਲੇ ਸਾਲ 'ਚ ਆਪਾਂ ਦੇਖਿਆ ਵੀ ਗੁੱਲੀ ਡੰਡਾ ਜਿੱਥੇ ਤੱਕ ਕੰਟਰੋਲ ਹੋ ਜਾਂਦਾ, ਕਿਸਾਨ ਵੀਰ ਸਹੀ ਤਰੀਕੇ ਨਾਲ ਕਰਦੇ ਆ ਤਾਂ ਹੋ ਵੀ ਜਾਂਦਾ, ਪਰ ਬਹੁਤਾ ਕਿਸਾਨ ਵੀਰਾਂ ਦਾ ਜਿਹੜਾ ਗੁੱਲੀ ਡੰਡਾ ਕੰਟਰੋਲ ਨਹੀਂ ਹੁੰਦਾ ਤੇ ਉਹਦੇ ਕਾਰਨ ਜਿਹੜਾ ਕਣਕ ਦਾ ਝਾੜ ਜਿਹੜਾ ਘੱਟ ਜਾਂਦਾ। ਸੋ ਉਹਦੇ ਵਾਸਤੇ ਆਪਾਂ ਅੱਜ ਆਪਾਂ ਤੁਹਾਨੂੰ ਜਿਹੜੇ ਬੈਸਟ ਫਾਰਮੂਲੇ ਆ, ਇਹ ਲਗਭਗ ਫੁੱਲ ਕਾਮਯਾਬ ਆ ਤੇ ਇਹਦਾ ਤੁਹਾਨੂੰ ਰਿਜ਼ਲਟ ਵੀ ਬਹੁਤ ਸ਼ਾਨਦਾਰ ਮਿਲੂਗਾ, ਪਰ ਵਰਤਣ ਦਾ ਤਰੀਕਾ ਬਿਲਕੁਲ ਆਪਣੇ ਕੋਲ ਸਹੀ ਹੋਣਾ ਚਾਹੀਦਾ। ਤਾਂ ਪਹਿਲੇ ਨੰਬਰ 'ਤੇ ਆਪਾਂ ਗੱਲਬਾਤ ਕਰਦੇ ਵੀ ਕਿਹੜਾ ਤਰੀਕਾ ਸ਼ੁਰੂਆਤ ਦੇ ਵਿੱਚ ਆਪਾਂ ਵਰਤ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਜਦੋਂ ਕਣਕ ਬਿਜਾਈ ਕਰਦੇ ਹਾਂ ਤਾਂ ਉਦੋਂ ਤੁਸੀਂ ਅਵਕੀਰਾ, ਮੋਮੀਜੀ ਜਾਂ ਫਿੱਗੋ, ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਦਵਾਈ ਆਪਾਂ ਜਿਹੜੀ ਬਿਜਾਈ ਦੇ ਤਿੰਨ ਦਿਨਾਂ ਦੇ ਵਿੱਚ ਵਿੱਚ ਕਰ ਸਕਦੇ ਹਾਂ। ਜੇਕਰ ਇਹਨਾਂ ਦਵਾਈਆਂ ਦਾ ਵਧੀਆ ਰਿਜ਼ਲਟ ਲੈਣਾ ਤਾਂ ਫਿਰ ਆਪਾਂ ਜਿੱਦਣ ਬਿਜਾਈ ਕਰਦੇ ਹਾਂ, ਜਾਂ ਤਾਂ ਉਸੇ ਦਿਨ ਸ਼ਾਮਾਂ ਨੂੰ ਆਪਾਂ ਸਪਰੇਅ ਕਰਦੇ ਜਾਂ ਅਗਲੇ ਦਿਨ ਫਿਰ ਸ਼ਾਮਾਂ ਨੂੰ ਆਪਾਂ ਸਪਰੇਅ ਕਰ ਦਈਏ। ਅਤੇ ਸਪਰੇਅ ਜ਼ਿਆਦਾ ਰਿਜ਼ਲਟ ਚੰਗਾ ਲੈਣ ਵਾਸਤੇ ਆਪਾਂ ਨੂੰ ਸ਼ਾਮ ਨੂੰ ਸਪਰੇਅ ਕਰਨੀ ਚਾਹੀਦੀ ਆ, ਉਹਦੇ ਜਦੋਂ ਤਰੇਲ ਪੈਣੀ ਸ਼ੁਰੂ ਹੁੰਦੀ ਆ ਅਤੇ ਦਵਾਈ ਦਾ ਰਿਜ਼ਲਟ ਆਪਾਂ ਨੂੰ ਜ਼ਿਆਦਾ ਮਿਲਦਾ। ਤਾਂ ਜਿਹੜੇ ਕਿਸਾਨ ਵੀਰ ਇਸ ਚੀਜ਼ ਤੋਂ ਰਹਿ ਜਾਂਦੇ, ਯਾਨੀ ਕਿ ਆਪਾਂ ਬਿਜਾਈ ਕਰਨ ਸਮੇਂ ਸਪਰੇਅ ਨਹੀਂ ਕਰ ਪਾਉਂਦੇ, ਤਾਂ ਉਸ ਤੋਂ ਬਾਅਦ ਆਪਾਂ ਕਿਹੜਾ ਤਰੀਕਾ ਵਰਤ ਸਕਦੇ ਹਾਂ? ਤਾਂ ਉਸ ਤੋਂ ਬਾਅਦ ਕਿਸਾਨ ਭਰਾਵੋ ਆਪਣੇ ਕੋਲ ਤਰੀਕਾ ਹੈਗਾ ਵੀ ਜਦੋਂ ਆਪਣਾ ਪਹਿਲਾ ਪਾਣੀ ਲਾਉਣਾ, ਪਹਿਲਾ ਪਾਣੀ ਲਾਉਣ ਤੋਂ ਪਹਿਲਾਂ ਦੋ ਦਿਨ ਜਾਂ ਤਿੰਨ ਦਿਨ ਪਹਿਲਾਂ ਆਪਾਂ ਦੋ ਸੌ ਗ੍ਰਾਮ ਜਿਹੜੀ ਲੈਣੀ ਆ ਸਨਕੋਰ ਦਵਾਈ, ਉਹਨੂੰ ਆਪਾਂ ਡੇਢ ਤੋਂ ਇੱਕ ਤੋਂ ਡੇਢ ਬੈਗ 'ਚ ਯੂਰੀਆ 'ਚ ਮਿਕਸ ਕਰਕੇ ਡੀਜ਼ਲ ਦੇ ਨਾਲ, ਤਾਂ ਉਹ ਦਵਾਈ ਆਪਾਂ ਜਿਹੜਾ ਦੂਹਰਾ ਛਿੱਟਾ ਮਾਰ ਦੇਣਾ ਸਨਕੋਰ ਦਵਾਈ ਦਾ ਕੋਰ ਕਣਕ 'ਤੇ। ਕੋਰ ਕਣਕ 'ਤੇ ਛਿੱਟਾ ਮਾਰ ਕੇ ਦੂਜੇ ਦੋ ਦਿਨ ਪਹਿਲਾਂ ਅਤੇ ਆਪਾਂ ਬਾਅਦ ਦੇ ਵਿੱਚ ਜਿਹੜਾ ਪਾਣੀ ਲਾ ਦੇਣਾ ਪਹਿਲਾਂ, ਉਹ ਤੁਸੀਂ ਛਿੱਟਾ ਉਸੇ ਹਿਸਾਬ ਨਾਲ ਮਾਰਿਓ ਵੀ ਜਿਹੜਾ ਤੁਹਾਡਾ ਦੂਜੇ ਕੁ ਦਿਨ ਕਣਕ ਨੂੰ ਪਾਣੀ ਲੱਗਦਾ ਰਹੇ। ਜੇਕਰ ਤੁਹਾਡੇ ਤੋਂ ਜਿਹੜਾ ਆਪਾਂ ਜ਼ਿਆਦਾ ਰਕਬਾ ਤਾਂ ਫਿਰ ਉਸੇ ਹਿਸਾਬ ਨਾਲ ਮਾਰੀ ਜਾਏ ਛਿੱਟਾ ਵੀ ਜਿਸ ਹਿਸਾਬ ਨਾਲ ਦੋ ਦਿਨ ਬਾਅਦ ਪਾਣੀ ਜਿਹੜਾ ਹਰ ਖੇਤ ਨੂੰ ਆਉਂਦਾ ਰਹੇ, ਤਾਂ ਉਹ ਛਿੱਟਾ ਮਾਰ ਕੇ ਆਪਾਂ ਸਨਕੋਰ ਦਵਾਈ ਦਾ ਅਤੇ ਉਹ ਜਿਹੜਾ ਗੁੱਲੀ ਡੰਡੇ ਨੂੰ ਕਾਬੂ ਕਰ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਦੋ ਦਿਨ ਬਾਅਦ ਜਿਵੇਂ ਦੋ ਸੌ ਗ੍ਰਾਮ ਦਾ ਤੁਸੀਂ ਛਿੱਟਾ ਮਾਰ ਲਿਆ ਯੂਰੀਆ ਨਾਲ ਰਲਾ ਕੇ, ਤਾਂ ਦੋ ਦਿਨ ਬਾਅਦ ਆਪਾਂ ਜਿਹੜਾ ਖੇਤ ਦੇ ਵਿੱਚ ਪਾਣੀ ਲਾ ਦੇਣਾ, ਉਹਦੇ ਨਾਲ ਵੀ ਕਾਫੀ ਆਪਾਂ ਨੂੰ ਜਿਹੜੇ ਚੰਗੇ ਪਿਛਲੇ ਸਾਲਾਂ ਰਿਜ਼ਲਟ ਦੇਖਣ ਨੂੰ ਮਿਲੇ ਆ। ਅਤੇ ਤੀਜਾ ਫਾਰਮੂਲਾ ਕਿਸਾਨ ਭਰਾਓ ਜਿਹੜੀ ਆਪਣੀ ਹੈਗੀ ਆ ਅਵਕੀਰਾ ਦਵਾਈ। ਅਵਕੀਰਾ ਦਵਾਈ ਦਾ ਕਿਸਾਨ ਭਰਾਓ ਇੱਕ ਪਹਿਲਾਂ ਤਾਂ ਆਪਾਂ ਬਿਜਾਈ ਸਮੇਂ ਉਹਦੀ ਵਰਤੋਂ ਕਰ ਸਕਦੇ ਹਾਂ, ਅਤੇ ਦੂਜਾ ਤਰੀਕਾ ਹੈਗਾ ਵੀ ਜਦੋਂ ਆਪਣੀ ਕਣਕ ਪਹਿਲਾ ਪਾਣੀ ਆਪਾਂ ਲਾਉਣੇ ਆ, ਉਸ ਪਾਣੀ ਲਾਉਣ ਤੋਂ ਪਹਿਲਾਂ ਆਪਾਂ ਦੋ ਤੋਂ ਤਿੰਨ ਦਿਨ ਪਹਿਲਾਂ ਜਿਹੜੀ ਅਵਕੀਰਾ ਦਵਾਈ ਦਾ ਆਪਾਂ ਜਿਹੜੀ ਵਰਤੋਂ ਕਰ ਲੈਣੀ, ਸਪਰੇਅ ਕਰ ਦੇਣੀ ਆ। ਤਾਂ ਉਸ ਤੋਂ ਬਾਅਦ ਆਪਾਂ ਦੋ ਤੋਂ ਤਿੰਨ ਦਿਨ ਬਾਅਦ ਜਿਹੜਾ ਪਾਣੀ ਲਾਉਣਾ ਖੇਤ ਨੂੰ, ਉਹਦੇ ਨਾਲ ਵੀ ਆਪਾਂ ਨੂੰ ਕਾਫੀ ਹੱਦ ਤੱਕ ਜਿਹੜਾ ਗੁੱਲੀ ਡੰਡਾ ਕੰਟਰੋਲ ਹੋ ਜਾਂਦਾ। ਕਾਫੀ ਚੰਗੇ ਉਹਦੇ ਰਿਜ਼ਲਟ ਦੇਖਣ ਨੂੰ ਮਿਲਿਆ। ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਕੋਈ ਵੀ ਫਾਰਮੂਲਾ ਵਰਤਿਆ ਤਾਂ ਤੁਸੀਂ ਆਪਣਾ ਤਜਰਬਾ ਕਮੈਂਟਾਂ 'ਚ ਜ਼ਰੂਰ ਸ਼ੇਅਰ ਕਰਿਓ। ਅਤੇ ਚੌਥੇ ਨੰਬਰ 'ਤੇ ਆਪਣੇ ਕੋਲ ਫਾਰਮੂਲਾ ਹੈਗਾ ਜਿਹੜਾ ਉਹ ਵੀ ਫੁੱਲ ਕਾਮਯਾਬ ਆ। ਇੱਕ ਆਉਂਦੀ ਅੰਬਰੀਵਾ ਦਵਾਈ। ਅੰਬਰੀਵਾ ਦਵਾਈ ਕਿਸਾਨ ਭਰਾਵੋ ਜਦੋਂ ਆਪਾਂ ਪਹਿਲਾ ਪਾਣੀ ਲਾਉਣਾ, ਪਹਿਲਾ ਪਾਣੀ ਲਾਉਣ ਤੋਂ ਇੱਕ ਤੋਂ ਦੋ ਦਿਨ ਪਹਿਲਾਂ ਸਪਰੇਅ ਕਰਕੇ, ਇੱਕ ਦਿਨ ਤੁਸੀਂ ਚਾਹੇ ਸਪਰੇਅ ਕਰ ਦਿਓ ਅਤੇ ਅਗਲੇ ਦਿਨ ਪਾਣੀ ਲਾ ਦਿਓ, ਤਾਂ ਉਹਦੇ ਨਾਲ ਵੀ ਆਪਾਂ ਨੂੰ ਜਿਹੜੇ ਬਹੁਤ ਚੰਗੇ ਰਿਜ਼ਲਟ ਮਿਲਦੇ ਅਤੇ ਗੁੱਲੀ ਡੰਡਾ ਤੁਹਾਡਾ ਲਗਭਗ ਜਿਹੜਾ ਸਾਰੇ ਦਾ ਸਾਰਾ ਖਤਮ ਹੋ ਜਾਊਗਾ। ਅਤੇ ਅੰਬਰੀਵਾ ਦਵਾਈ ਦੀ ਜਦੋਂ ਵਰਤੋਂ ਕਰਨੀ ਤੁਸੀਂ ਇੱਕ ਕਿੱਲੇ ਦੀ ਦਵਾਈ ਜਿਹੜੀ ਆ ਉਹ ਘੱਟੋ ਘੱਟ ਡੇਢ ਕਿੱਲੇ ਦੇ ਵਿੱਚ ਸਪਰੇਅ ਜ਼ਰੂਰ ਕਰਿਓ, ਕਿਉਂਕਿ ਉਹ ਦਵਾਈ ਕਾਫੀ ਜ਼ਿਆਦਾ ਸਖਤ ਆ, ਤਾਂ ਫਿਰ ਕਈ ਵਾਰ ਕਣਕ ਨੂੰ ਜ਼ਿਆਦਾ ਝਟਕਾ ਮਾਰ ਜਾਂਦੀ ਆ। ਤਾਂ ਉਹ ਤੁਸੀਂ ਜੇਕਰ ਤਾਂ ਤੁਹਾਡੀ ਡਾਕਰ ਜ਼ਮੀਨ ਆ ਤਾਂ ਫਿਰ ਤੁਸੀਂ ਡੇਢ ਕਿੱਲੇ 'ਚੋਂ ਇੱਕ ਕਿੱਲੇ ਦਵਾਈ ਡੇਢ ਕਿੱਲੇ 'ਚ ਵਰਤੋ, ਜੇਕਰ ਰੇਤਲੀ ਜ਼ਮੀਨ ਆ ਤਾਂ ਇੱਕ ਕਿੱਲੇ ਦੀ ਦਵਾਈ ਜਿਹੜੀ ਦੋ ਕਿੱਲਿਆਂ 'ਚ ਵਰਤੋ, ਤਾਂ ਉਹਦੇ ਨਾਲ ਵੀ ਆਪਾਂ ਨੂੰ ਕਾਫੀ ਚੰਗੇ ਅਤੇ ਸ਼ਾਨਦਾਰ ਰਿਜ਼ਲਟ ਮਿਲਦੇ ਆ। ਪੰਜਵਾਂ ਕਿਸਾਨ ਭਰਾ ਜਿਹੜਾ ਫਾਰਮੂਲਾ ਹੈਗਾ ਆਪਣੇ ਕੋਲ, ਜਿਹੜਾ ਕਾਫੀ ਲੰਮੇ ਸਮੇਂ ਤੋਂ ਆਪਾਂ ਕਿਸਾਨ ਭਰਾ ਵਰਤਦੇ ਆ ਰਹੇ ਆ, ਸਨਕੋਰ। ਯਾਨੀ ਕਿ ਜਦੋਂ ਆਪਾਂ ਪਹਿਲਾ ਪਾਣੀ ਲਾ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਜਿਹੜੀ ਜੇਕਰ ਤਾਂ ਡਾਕਰ ਜ਼ਮੀਨ ਆ ਫਿਰ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਗ੍ਰਾਮ ਤਾਂ ਆਪਾਂ ਸਨਕੋਰ ਦਵਾਈ ਡੇਢ ਬੈਗ ਯੂਰੀਆ ਦੇ ਵਿੱਚ ਪਾ ਕੇ ਡੀਜ਼ਲ ਨਾਲ ਮਿਕਸ ਕਰ ਲੈਣਾ ਅਤੇ ਉਹਦਾ ਆਪਾਂ ਦੂਹਰਾ ਛਿੱਟਾ ਮਾਰ ਦੇਣਾ। ਅਤੇ ਜੇਕਰ ਆਪਣੇ ਕੋਲ ਰੇਤਲੀ ਜ਼ਮੀਨ ਆ ਫਿਰ ਆਪਾਂ ਦੋ ਸੌ ਗ੍ਰਾਮ ਤੱਕ ਵਰਤਿਓ, ਕਿਉਂਕਿ ਰੇਤਲੀ ਜ਼ਮੀਨ 'ਚ ਜੇਕਰ ਆਪਾਂ ਸਨਕੋਰ ਦੀ ਵਰਤੋਂ ਕਰਦੇ ਹਾਂ ਜ਼ਿਆਦਾ ਤਾਂ ਆਪਣੀ ਕਣਕ ਜਿਹੜੀ ਮੱਚ ਸਕਦੀ, ਕਿਉਂਕਿ ਹਲਕੀ ਜ਼ਮੀਨ ਹੁੰਦੀ ਆ, ਉਹਦੇ ਜਿਹੜੇ ਤੱਤਾਂ ਦੀ ਘਾਟ ਹੁੰਦੀ ਆ, ਤਾਂ ਉਹਦੇ ਕਾਰਨ ਜਿਹੜੀ ਆ ਦਵਾਈ ਥੋੜ੍ਹਾ ਜਿਹਾ ਕਣਕ ਦੀਆਂ ਜੜ੍ਹਾਂ ਤੱਕ ਚਲੇ ਜਾਂਦੀ। ਰੇਤਲੀ ਜ਼ਮੀਨ ਥੋੜ੍ਹਾ ਦਵਾਈ ਜਿਹੜੀ ਸਨਕੋਰ ਥੱਲੇ ਤੱਕ ਚਲੇ ਜਾਂਦੀ ਆ, ਜਿਹਦੇ ਕਾਰਨ ਕਣਕ ਜਿਹੜੀ ਕਈ ਵਾਰ ਮੱਚ ਜਾਂਦੀ ਆ। ਅਤੇ ਉੱਥੇ ਜਿਹੜੀ ਡੋਜ਼ ਆਪਾਂ ਰੇਤਲੀ ਜ਼ਮੀਨ ਥੋੜ੍ਹੀ ਜਿਹੀ ਘੱਟ ਰੱਖਣੀ ਆ ਅਤੇ ਡਾਕਰ ਜ਼ਮੀਨ 'ਚ ਆਪਾਂ ਜਿਹੜੀ ਡੋਜ਼ ਤਿੰਨ ਸੌ, ਸਾਢੇ ਤਿੰਨ, ਚਾਰ ਸੌ ਗ੍ਰਾਮ ਤੱਕ ਆਪਾਂ ਕਿਸਾਨ ਭਰਾ ਵਰਤ ਲੈਂਦੇ ਆ ਅਤੇ ਇਹਦੇ ਵੀ ਆਪਾਂ ਨੂੰ ਜਿਹੜੇ ਕਾਫੀ ਚੰਗੇ ਅਤੇ ਸ਼ਾਨਦਾਰ ਰਿਜ਼ਲਟ ਮਿਲਦੇ ਆ। ਇਹਨਾਂ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਵੀ ਹੋਰ ਕੋਈ ਤਰੀਕਾ ਕਾਮਯਾਬ ਹੈਗਾ ਅਤੇ ਬਹੁਤਾ ਕੋਈ ਉਹਨਾਂ ਚੀਜ਼ਾਂ ਦਾ ਰਿਜ਼ਲਟ ਆਪਾਂ ਸਪਰੇਆਂ ਕਰ ਕਰ ਦੇਖ ਲਿਆ, ਕੋਈ ਵੀ ਚੰਗਾ ਰਿਜ਼ਲਟ ਨਹੀਂ ਮਿਲਦਾ। ਤਾਂ ਇਹ ਦਵਾਈਆਂ ਇਹਨਾਂ ਫਾਰਮੂਲਿਆਂ ਦੇ ਵਿੱਚੋਂ, ਪੰਜਾਂ ਫਾਰਮੂਲਿਆਂ 'ਚੋਂ ਕੋਈ ਵੀ ਤਰੀਕਾ ਤੁਸੀਂ ਵਰਤ ਲਿਓ, ਤੁਹਾਨੂੰ ਕਾਫੀ ਚੰਗੇ ਅਤੇ ਸ਼ਾਨਦਾਰ ਰਿਜ਼ਲਟ ਮਿਲਣਗੇ। ਜਿਹੜੇ ਕਿਸਾਨ ਵੀਰ ਨੂੰ ਕਿਸੇ ਗੱਲ ਦਾ ਡਾਊਟ ਆ ਤਾਂ ਤੁਸੀਂ ਇਹ ਸਪਰੇਅ ਕਰਨ ਤੋਂ ਪਹਿਲਾਂ ਕੋਈ ਕਮੈਂਟ ਕਰਕੇ ਜਿਹੜੀ ਸੁਝਾਅ ਜਾਂ ਕੁਛ ਵੀ ਤੁਸੀਂ ਪੁੱਛ ਸਕਦੇ ਜੀ। ਸੋ ਵੀਡੀਓ ਚੰਗੀ ਲੱਗੇ ਤਾਂ ਆਪਣੇ ਹੋਰ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰਿਓ। ਸੋ ਬਹੁਤ ਬਹੁਤ ਧੰਨਵਾਦ।